ਪਜਾਮਾ ਝਾੜیا ਕੋਰੇ ਓਏ, ਕਿਰਲੀ ਲੱਭੀ ਨਹੀਂ? ਕਿਰਲੀ ਨਹੀਂ ਨਿਕਲੀ, ਉਹਦੀ ਪੂਛ ਡਿੱਗ ਗਈ ਕਿਰਲੀ ਕਿਤੇ। ਕੱਪੜਿਆਂ ਦਾ ہوندا، ਕੱਪੜਿਆਂ ਦੇ ਜਿੱਦਾਂ ਆਹ ਘੱਟਾ ਜਿਹਾ ਪੈ ਜਾਂਦਾ ਆ, ਕਬੂਤਰ ਕਈ ਵੇਲੇ ਫੜ ਕੇ ਆਪਾਂ ਪੱਟ ਤੇ ਰੱਖ ਕੇ ਪਾਣੀ ਪੂਣੀ ਦੇਈ ਦਾ, ਉਹ ਕਬੂਤਰ ਨੂੰ ਵੀ ਘੱਟਾ ਚੜ੍ਹਦਾ। ਆਹ ਸਿਰਾ ਹੋ ਗਿਆ ਅਜ ਦਾ। ਕੀ ਹੋਇਆ? ਨਹੀਂ, ਨਹੀਂ, ਦੱਸੀਂ, ਦੱਸੀਂ ਕੀ ਹੋਇਆ, ਦੱਸ ਦੇ।
ਕਿਰਲੀ, ਕਿਰਲੀ ਚੜ੍ਹ ਗਈ।
ਕਿੱਦਾਂ? ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਬਾਬੇ, ਸਿਰਿੰਜ ਪਤਾ ਨਹੀਂ ਕਿੱਥੇ ਰੱਖ ਲਈ। ਟਾਈਮ ਹੋ ਗਿਆ 9:30 ਦਾ, ਮੌਸਮ ਮੈਂ ਦੇਖਦਾ, ਮੈਂ ਕਿਹਾ ਠੀਕ ਹੋ ਜੇ ਫੇਰ ਹੀ ਕਬੂਤਰ ਕੱਢਾਂ ਹਨਾ ਗੇੜਿਆਂ ਵਾਲੇ। ਬਾਜ਼ੀਆਂ ਤੇ ਹੋਣ ਨਹੀਂ ਡਿਆ, ਆਪ ਮੌਕੇ ਤੇ ਆ ਕੇ ਕੈਂਸਲ ਹੋ ਜਾਂਦੀ ਏ। ਹੁਣ ਹੈਗੀ ਆ ਬਾਜ਼ੀ 26 ਤਰੀਕ ਦੀ, ਤੇ ਉੱਥੇ ਦੇਖਦੇ ਆ ਹਨਾ, ਛੱਡਦੇ ਆ ਕਬੂਤਰ। ਤੇ ਸਿਰਿੰਜ ਪਤਾ ਨਹੀਂ ਕਿੱਥੇ ਰੱਖ ਲਈ ਬਾਬੇ, ਸਾਰਾ ਗਾਹ ਛੱਡਿਆ ਮੈਂ, ਸਿਰਿੰਜ ਨਹੀਂ ਲੱਭਣ ਡਈ ਮੈਨੂੰ। ਇੱਕ ਮਿੰਟ, ਸਿਰਿੰਜ ਲੱਭ ਕੇ ਪਾਣੀ ਦੇ ਕੇ ਫੇਰ ਮਿਲਦੇ ਆ ਬਾਬੇ। ਬਾਬਿਓ, ਆਹ ਸਿਰਾ ਹੋ ਗਿਆ ਅੱਜ ਦਾ। ਕੀ ਹੋਇਆ? ਨਹੀਂ, ਨਹੀਂ, ਦੱਸੀਂ, ਦੱਸੀਂ ਕੀ ਹੋਇਆ, ਦੱਸ ਦੇ।
ਕਿਰਲੀ, ਕਿਰਲੀ ਚੜ੍ਹ ਗਈ।
ਕਿੱਦਾਂ ਕਰੀ ਮਾਰੀ ਕਿੱਦਾਂ? ਉਹ ਪਜਾਮੇ 'ਚ ਕਿਰਲੀ ਵੜ ਗਈ ਐ। ਉਹ ਮਾੜੀ ਬਚਾਅ ਹੋ ਗਿਆ ਓਏ। ਹਾਲਾ ਕਿਤੇ ਗਲਤ ਰਾਹ ਨਹੀਂ ਭੁੱਲ ਗਈ। ਉਹ ਚੜ੍ਹੀ ਕਿੱਦਾਂ? ਉਦਾਂ ਹੀ ਚੜ੍ਹ ਗਈ ਮਿੰਟੋ ਮਿੰਟੀ।
ਮੈਂ ਪਾਣੀ ਉੱਤੇ ਵਾਟਰ ਕੂਲਰ 'ਚ ਪਾਉਂਦਾ ਸੀ, ਉੱਤੇ ਚੜ੍ਹ ਗਈ ਭਾਜੀ।
ਸਿੱਧੀ ਤਾਂਹ ਨੂੰ ਹੈ।
ਮੈਂ ਕਿਹਾ ਪਤਾ ਨਹੀਂ ਸਾਲਾ ਕੀ ਚੜ੍ਹਿਆ ਜਾਂਦਾ ਹੈ।
ਬਚਾਅ ਹੋ ਗਿਆ ਓਏ, ਰਾਹ ਭੁੱਲ ਗਿਆ। ਓਏ, ਕਿਰਲੀ ਲੱਭੀ ਨਹੀਂ? ਕਿਰਲੀ ਨਹੀਂ ਨਿਕਲੀ, ਉਹਦੀ ਪੂਛ ਡਿੱਗ ਗਈ ਕਿਰਲੀ ਕਿਤੇ। ਉਹ ਕਿਰਲੀ ਕਿਤੇ ਗਈ, ਉਹਦੀ ਪੂਛ ਡਿੱਗ ਗਈ ਆ, ਕਿਰਲੀ ਨਹੀਂ ਲੱਭੀ ਇਹਨੂੰ ਪਜਾਮੇ 'ਚ।
ਭਾਜੀ, ਇੱਥੇ ਹੀ ਆ ਕਿਰਲੀ।
ਕਿੱਦਾਂ ਇੱਥੇ ਤੈਨੂੰ ਲੱਭੀ ਜਾਣੀ ਕਿਰਲੀ। ਇਹਨੂੰ ਕਿਰਲੀ ਨਹੀਂ ਲੱਭੀ ਪਜਾਮੇ 'ਚ। ਉਹ ਲਾਡੀ ਓਏ, ਕਿਰਲੀ ਲੱਭੀ ਨਹੀਂ ਉਹਨੂੰ, ਕਿਰਲੀ ਪਜਾਮੇ 'ਚ ਹੀ ਆ। ਵੈਰ ਕਾ ਮੂੰਹ ਮਾਂਹ ਖੋਲ ਕੇ ਰੱਖ, ਕੰਨ ਕੁੰਨ ਖੋਲ ਆਪਣੇ, ਰਾਸਤਾ ਦੇ ਉਹਨੂੰ। ਕਿੱਦਾਂ ਫੇਰ, ਕਿੱਥੇ ਤੱਕ ਪਹੁੰਚਿਆ ਰੰਗ ਤੇਰਾ? ਬੰਦੇ ਲਿਆ ਦੋ ਚਾਰ। ਭਾਜੀ, ਸਾਲ ਨਹੀਂ ਲਾਉਣਾ ਆ, ਕਰਦੇ ਕਰਦੇ ਪਿਛਲਾ ਉਤਰਨ ਲੱਗ ਪਏ ਤੇ ਅਗਲਾ ਨਵਾਂ। ਹੈਂ? ਰੁਪਈਏ ਮੁੱਕ ਗਏ ਵਾਕਈ ਭਰਾਵਾ, ਰੁਪਈਏ। ਬੰਦੇ ਯਾਰ ਵੀਡੀਓ ਨਹੀਂ ਸ਼ੇਅਰ ਕਰਦੇ, ਕੀ ਕਰੀਏ?
ਕਹੋ ਅਗਲਿਆਂ ਨੂੰ ਬਾਈ, ਕਰੋ।
ਉਹੀ ਆ, ਬੰਦਿਆਂ ਨੂੰ ਕਿਹਾ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ। ਲੋ ਵੀ ਬਾਬੇ, ਖੁੱਡੇ ਲੱਗੇ ਸਾਫ਼ ਕਰਨ। ਅੱਜ ਆਪ ਹੀ, ਤੁਸੀਂ ਕਹਿੰਦੇ ਆਪ ਨਹੀਂ ਕਰਦਾ, ਆਪ ਨਹੀਂ ਕਰਦਾ। ਆ ਲੋ, ਅੱਜ ਆਪ ਹੀ ਕਰਨ ਲੱਗਾ। ਜਦੋਂ ਤਾਂ ਬਾਬੇ ਵਿਹਲੇ ਹੋਈਏ ਫੇਰ ਤਾਂ ਆਪ ਹੀ ਸਾਫ਼ ਕਰ ਲਈਦਾ, ਤੇ ਜਦੋਂ ਤੁਹਾਨੂੰ ਪਤਾ ਕਬੂਤਰ ਕਬਾਤਰ ਉਡਾਈ ਦੇ, ਹੁਣ ਤਾਂ ਉਡਾਉਂਦੇ ਨਹੀਂ ਹੈਗੇ, ਹੁਣ ਕੋਈ ਚੱਕਰ ਨਹੀਂ ਤੇ ਹੁਣ ਆਪ ਹੀ ਕਰ ਲਈਦਾ ਆ। ਪਰ ਜਦੋਂ ਫੇਰ ਕਬੂਤਰ ਉਡਾਉਣੇ ਉਦੋਂ ਨਹੀਂ ਕਰ ਹੁੰਦੇ, ਉਦੋਂ ਤਾਂ ਫੇਰ ਮੁੰਡਾ ਸੱਦੀ ਦਾ ਕੋਈ ਨਾ ਕੋਈ ਕਰਾਉਣ ਵਾਲਾ।
باقی بابیو کھڈا تاں وی نہیں، جدوں کبوتر اڈائی دے ہوندے، کپڑیاں دا ہوندا، کپڑیاں دے جداں آہ گھٹا جیہا پے جاندا آ۔ ਕਬੂਤਰ ਕਈ ਵਾਰੀ ਫੜ ਕੇ ਆਪਾਂ ਪੱਟ ਤੇ ਰੱਖ ਕੇ ਪਾਣੀ ਪੂਣੀ ਦੇਈ ਦਾ, ਉਹ ਕਬੂਤਰ ਨੂੰ ਵੀ ਘੱਟਾ ਚੜ੍ਹਦਾ ਕੋਲੋਂ। ਇਹ ਵੀ ਕੋਸ਼ਿਸ਼ ਹੁੰਦੀ ਕਿ ਕੱਪੜੇ ਸਾਫ਼ ਹੀ ਹੋਣ ਆਪਣੇ ਜਦੋਂ ਕਬੂਤਰਾਂ ਦੇ ਕੋਲ ਜਾਣਾ। ਪਹਿਲਾਂ ਮੁੰਡੇ ਕੋਲ ਖੁੱਡਾ ਸਾਫ਼ ਕਰਾਉਂਦੇ ਸੀ, ਉਹ ਦੱਸਦਾ ਨਹੀਂ ਸੀ, ਮੈਂ ਦੇਖੇ ਨਹੀਂ, ਹੈ ਨਾ। ਅੱਜ ਦੇਖਿਆ ਭੱਬੂ ਜੇ ਵੀ। ਇਹ ਹੁਣ ਜੋੜਿਆਂ 'ਚ, ਉਦਾਂ ਕਬੂਤਰਾਂ ਨੂੰ ਕੋਈ ਨੁਕਸਾਨ ਨਹੀਂ, ਪਰ ਇਹ ਜੋੜਿਆਂ ਨੂੰ ਜਿੱਦਾਂ ਹੁਣ ਜਿਹੜੇ ਆਪਾਂ ਬੱਚੇ ਕਢਾਉਣੇ, ਬੱਚੇ ਖਾ ਜਾਂਦੇ ਥੱਲਿਓਂ, ਖੂਨ ਪੀਂਦੇ ਬੱਚਿਆਂ ਦਾ। ਤੇ ਇਹਦਾ ਅੱਜ ਇਲਾਜ ਕਰੀਏ, ਮੈਂ ਦੇਖੀ ਅੱਜ ਆਹ ਚੀਜ਼। ਵਾਹ ਭੱਬੂ ਜੇ ਯਾਰ, ਮੈਂ ਦੇਖੇ ਅੱਜ ਆਹ।
ਕਾਲੇ ਭੱਬੂ ਆ।
ਮੈਂ ਸਾਫ਼ ਨਹੀਂ ਨਾ ਕਰਦਾ, ਸਾਫ਼ ਉਹਦੇ ਕੋਲ ਕਰਾਉਂਦਾ ਸੀਗਾ, ਇਹ ਵੀ ਨੁਕਸਾਨ ਹੀ ਆ। ਉਹ ਨਾ ਦੱਸਦਾ ਸੀਗਾ ਨਾ। ਖੁੱਡ ਜਿਹੀ ਚ ਵੜੇ ਸੀ ਪਿੱਛਿਓਂ, ਪਿੱਛੇ ਸੀ ਕੁੱਜੇ ਦੇ, ਮਤਲਬ ਇਹ ਕੋਈ ਨਹੀਂ ਕਰ ਦਿੰਦੇ। ਬਾਕੀ ਕੋਈ ਨਹੀਂ ਹੈਗਾ ਏਦਾਂ ਚਿੱਚੜ ਚੁੱਚੜ, ਏਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਬਾਕੀ ਸਾਫ਼ ਆ ਆਪਣੇ ਖੁੱਡੇ ਬਿਲਕੁਲ। ਹਜੇ ਸ਼ੁਰੂ ਹੀ ਹੋਏ ਕੰਮ ਇਹ ਪੈਣੇ, ਇਹ ਆਪਾਂ ਹੁਣੇ ਨੱਪ ਦਿੰਦੇ, ਕੋਈ ਨਹੀਂ ਇਹਨਾਂ ਨੂੰ। ਮੈਂ ਲਿਆਉਣਾ ਅੱਜ ਕਿੱਦਾਂ ਮਰਨੇ, ਉਹ ਵੀ ਤੁਹਾਨੂੰ ਦੱਸਦਾ, ਸਾਰੇ ਲੁੜਕ ਜਾਣਗੇ ਸ਼ਾਮਾਂ ਤੱਕ। ਲੋ ਬਾਬੇ, ਐਨ ਚੰਗੀ ਤਰ੍ਹਾਂ ਸਾਫ਼ ਕਰਤੇ। ਹੁਣ ਜਦੋਂ ਜੋੜੇ ਜੂੜੇ ਲਾਵਾਂਗੇ ਤੇ ਚੰਗੀ ਤਰ੍ਹਾਂ ਭਰਾਂਗੇ ਦਰਜਾਂ ਪਹਿਲਾਂ ਸੀਮਿੰਟ ਦੇ ਨਾਲ। ਤੇ ਆਹ ਕੀੜਿਆਂ ਦਾ ਵੀ ਹੱਲ ਕਰਨਾ, ਜਿਹੜੇ ਥੱਲੇ ਜਿਹਾ ਪੈਣ ਡੇ ਨਾ ਭੱਬੂ ਜੇ। ਵੱਡੇ ਉੱਡਣ ਵਾਲੇ ਕਬੂਤਰਾਂ ਨੂੰ ਤੇ ਚਲੋ ਇਹਨਾਂ ਦਾ ਇੰਨਾ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਉਹ ਟੱਪਦੇ ਰਹਿੰਦੇ ਆ, ਪਾਣੀ ਨਹੀਂ ਪੀਣ ਦਿੰਦੇ ਖੂਨ, ਹੈ ਨਾ, ਕਬੂਤਰ ਹਿੱਲ ਜਾਂਦਾ ਆ। ਜਿਹੜੇ ਬੱਚੇ ਆ ਨਾ ਆਪਾਂ ਜਦੋਂ ਕਢਾਉਣੇ, ਇਹ ਬੱਚੇ ਖਾਂਦੇ ਥੱਲਿਓਂ, ਬੱਚਿਆਂ ਦਾ ਖੂਨ ਪੀਂਦੇ ਆ ਇਹ। ਬੱਚਾ ਤਾਂ ਖਾ ਹੀ ਜਾਂਦੇ, ਇੰਨੇ ਭੈੜੇ ਆ। ਇਹਨਾਂ ਦਾ ਹੱਲ ਕਰਦੇ ਆ ਅੱਜ, ਕਿਉਂਕਿ ਮੈਂ ਉਦਾਂ ਇੱਥੇ ਸਾਫ਼ ਆ ਬਿਲਕੁਲ ਕੰਧਾ, ਇੱਥੇ ਕੁਛ ਨਹੀਂ। ਜਿਹੜੀਆਂ ਥੱਲੇ ਸੀ ਨਾ ਕੁੱਜਿਆਂ ਦੇ ਪਿੱਛੇ ਮੋਰੀਆਂ, ਉਹਨਾਂ 'ਚ ਵੜੇ ਸੀ। ਤੇ ਹੈਗੇ ਕੋਈ ਜ਼ਿਆਦਾ ਨਹੀਂ ਹੈਗੇ, ਹੈਗੇ ਥੋੜ੍ਹੇ ਹੀ ਆ। ਬਾਕੀ ਹੁਣੇ ਹੁਣੇ ਇਹਨਾਂ ਨੂੰ ਫੜ ਲਈਏ, ਨਹੀਂ ਤਾਂ ਕੰਮ ਖਰਾਬ ਹੋਊਗਾ। ਇਹ ਵੀ ਦੱਸਦਾ ਮੈਂ ਕਿੱਦਾਂ ਮਰਨੇ ਆ, ਉਹ ਵੀ ਦੱਸੂਗਾ ਅੱਜ। ਅੱਜ ਯਾਰ ਹੁਣੀ ਆਪੇ ਹੀ ਲੱਗੇ ਆ ਸਾਫ਼ ਕਰਨ। ਅੱਜ ਮੈਂ ਇਸੇ ਕਰਕੇ ਲੱਗਾ ਹੀ ਕਰਨ, ਮੈਂ ਖੁੱਡਿਆਂ ਕਰੀਏ ਨਾ ਜਾਂਚ ਜੀ, ਆਪੇ ਹੀ ਕਰਦੇ ਆ ਸਾਫ਼, ਕਿਤੇ ਨਹੀਂ। ਅੱਜ ਵਿਹਲੇ ਸੀ, ਕਬੂਤਰ ਉੱਡਦੇ ਆ, ਦੋ ਬਹਿ ਗਏ ਆ, ਇੱਕ ਦੋਨੇ ਪਾਣੀ ਵਾਲੇ ਬਹਿ ਗਏ, ਇੱਕ ਪਾਣੀ ਵਾਲਾ ਤੇ ਇੱਕ ਸੁੱਕਾ ਉੱਡਦਾ ਹੁਣ ਆਪਣਾ। ਟਾਈਮ ਹੋ ਗਿਆ 1 ਵਜੇ ਦਾ। ਮੋਟਾ ਉੱਡਦਾ ਬਾਬੇ ਇੱਕੋ ਹੀ, ਠੀਕ ਆ, ਬਾਕੀ ਬਹਿ ਗਏ ਆ। ਇਹ ਪਾਣੀ ਵਾਲਾ ਕਬੂਤਰ ਆ, ਕੱਚਾ ਵੀ ਬਹਿ ਗਿਆ ਸੀ ਕਬੂਤਰ ਆਪਣਾ, ਕਿਉਂਕਿ ਉਡਾਏ ਵੀ ਨਹੀਂ। ਇਹ ਮੋਟਾ ਤਾਂ ਚਲੋ ਆਪਾਂ ਉਡਾਇਆ ਸੀ ਤਾਂ ਉੱਡਦਾ, ਉਹ ਕਬੂਤਰ ਆਪਾਂ ਉਡਾਏ ਵੀ ਨਹੀਂ, ਫਿਰ ਵੀ 1 ਵਜੇ ਆ ਕੇ ਛੱਡੇ ਵੀ 10 ਕੁ ਵਜੇ ਮੇਰੇ ਖਿਆਲ ਨਾਲ, 10, 10:30 ਇੱਥੇ ਕੁ ਟਾਈਮ ਹੋਣਾ ਆ। ਮੈਨੂੰ ਟਾਈਮ ਦਾ ਨਹੀਂ ਪਤਾ, ਬਾਕੀ ਮੈਂ ਬੋਲਿਆ ਹੋਣਾ ਵੀਡੀਓ ਦੇ ਵਿੱਚ, ਪਤਾ ਨਹੀਂ 9:30, ਪਤਾ ਨਹੀਂ 10:30। ਤੇ ਠੀਕ ਆ ਫਿਰ ਵੀ ਚਲੋ ਜਿੰਨਾ ਵੀ ਉੱਡਣਾ ਸੀ। ਇਹ ਕਬੂਤਰ ਕੱਚੇ ਆ, ਕੱਢੇ ਨਹੀਂ ਸੀ ਮੈਂ ਹੁਣ। ਅੱਜ 5-6 ਦਿਨ ਹੋ ਗਏ ਇਹਨਾਂ ਨੂੰ ਉਡਾਇਆ ਹੀ ਨਹੀਂ ਸੀ, ਕਬੂਤਰ ਤਾਂ ਜ਼ੋਰ ਮੰਨਦੇ ਆ। ਤੇ ਖੁੱਡਾ ਖੱਡਾ ਸਾਫ਼ ਕਰਤਾ ਤੇ ਮੋਟਾ ਵੀ ਬਹਿੰਦਾ ਤੇ ਫਿਰ ਡੱਕ ਲੈਂਦੇ ਹਨਾ, ਮੋਟਾ ਵੀ ਬਹਿ ਜੂਗਾ ਹੁਣ ਬਸ, ਕੱਲਾ ਰਹਿ ਗਿਆ। ਜੇ ਇਹਨਾਂ ਕਬੂਤਰ ਛੱਡ ਦੇਵਾਂ ਫੇਰ ਤਾਂ ਇਹਨੇ ਉੱਡੀ ਜਾਣਾ, ਇਹ ਤਾਂਹ ਨੂੰ ਜਾਂਦਾ ਕੱਲਾ ਹੀ। 3-4 ਵਜੇ ਦਾ ਟਾਈਮ ਤਾਂ ਕਬੂਤਰ ਦਾ ਹੈਗਾ ਇਹਦਾ। ਲੋ ਬਾਬਾ, ਜਿਹੜੇ ਕਬੂਤਰ ਆਪਾਂ ਉਡਾਏ ਸੀ ਨਾ, ਜਿਹੜੇ ਕੱਚੇ ਕਬੂਤਰ ਸੀ, ਮੂੰਹ ਪੱਟਦੇ ਸੀ ਇੱਕ ਦੋ ਜਣੇ, ਗਰਮ ਗੁਰਮ ਕਰਨ ਦਾ ਵੀ ਚੱਕਰ ਪੈਂਦਾ ਕਿਉਂਕਿ ਅੱਜ ਧੁੱਪ ਲੱਗ ਗਈ। ਤੇ ਉਹਨਾਂ ਲਈ ਲਿਆਇਆ ਲੱਸੀ, ਬਣਾਉਣ ਲੱਗਾ ਆਪਾਂ ਦਹੀਂ ਦੀ ਲੱਸੀ ਰਿੜਕ ਕੇ, ਉਹ ਇਹਨਾਂ ਨੂੰ ਮੈਂ ਦੇਣਾ।
ٹھیک اے، کئی ویر کہندے کداں تسیں ایداں کداں رڑک لیندے؟ ایداں نہیں ویرے، جدوں سرنج ایہدے وچوں بھری جانی نا، ایہہ چ پانی پا کے سرنج بھری جانی، سرنج نپی جانی تے زور زور نال، تے اوہ مکھن آٹومیٹک اتے آ جاندا۔ تے میں کر کے دکھا دیندا۔ ਤੇ ਆਹ بابے اس حساب نال لسی آپاں ایداں پہلاں پتلی کر لئی ماڑی جیہی، بعد چ اوہنوں اس حساب نال ایداں کری جانا۔ بس پنج ست واری کرنا، ایہنے مکھن کڈھ دینا اتے، ہلکا ہلکا جیہا مکھن جیہا آ جانا اتے۔ 10-15 واری ایداں ای کراں گے تے اوہ مکھن والی اوہ لسی بن جانی آ۔ تے بنا لئیے، فیر ایہدے چوں کیپسول مکس کر کے تے ایہناں نوں دے دینا آپاں۔ لو بابیو، سارے کبوتراں لسی لُسی ایہناں نوں دے تی اٹھاں نواں نوں۔ ایہہ ہیگے اپنے کول اڈن والے 6، 4، 10 آ، 10 نوں دے تی۔ ایہناں نوں وی کل توں لسی دیا کراں گے۔ ایہہ وی کڈھدے آ کبوتر۔ تے باقی اوئے ہوئے، ایہناں چوں وی کبوتر کڈھنے کرنے کل نوں آپاں۔ ست اٹھ کبوتر ایہناں چوں وی اڈاؤن والے آ۔ آہ چینا وی میں دیکھدا ای ایں ہو گیا تھلیوں گول، ماڑا موٹی کسر آ بس، ہور دو چونہہ دناں تک ایہنے ہو جانا۔ فیر ایہنوں وی کڈھاں۔ کلی کنک تے کیتا میں، کنک نال اک واری ویٹ بنا لوے اپنا، کیونکہ ویٹ کبوتر کنک نال ای بناؤندا۔ اوہ وی بچہ ہو رہیا ریڈی، اوہنوں وی کڈھاں گے۔ تے اپنے اودھر جیہڑا شاہ چینا، اوہ کالا چینا نا، اوہدا بھرا آ ایہہ۔ جیہڑی لتھدی آ، اوہ پائی سی کبوتراں نوں تاں کھادی بہت خوش ہو۔ کبوتریاں نوں پائی سی کلیاں نوں، جیہڑیاں آنڈے اونڈیاں توں بند ہوندیاں نا۔ سیمنٹ سومنٹ جیہا لتھا وچ ای آ سارا ای، آہ پٹی جیہی دے نال کٹ کے تے میں اوداں ای پا تی۔ ایہہ چ وی کیلشیم ای ہوندا چونے دے وچ، تے ایہہ وی ودھیا ہوندا آ پاؤنا۔ اوہ ایہہ نہیں کہ لگاتار ای پائی جانا، اوہ کتے چل تھوڑا جیہا پا دیو۔ تے نیانے لگے ایدھر کھیڈن۔ گرباز اوئے۔ چل آ گیا۔ لو جی بابیو، ٹائم ہو گیا 6 وجے دا۔ کنا ہویا دیکھیں؟
40-45 منٹ ہو گئے ہونے۔
6؟
6:45۔ اندازہ ایہہ آ اینا کو۔
دیکھدا۔
45 منٹ ہو گئے۔
مطلب توں اوہی اے جو بولدے سچ ہو جاندا اے۔ فیر تیرے نال بہت ماڑی ہوئی یار۔ لبھی نہیں کرلی؟ کڈی کو سیگی؟ ہیں؟ کڈی کو سی بےبی؟ لو وی بابیو، ٹائم ہو گیا 6:30 دا تے کم ہو گیا لاگے وی چلے بھج۔ آہ ٹائم ہوندا کم کرن دا، ٹھنڈا ہویا، ایس ٹائم تے چکدے پوچھاں بھج جاندے۔ ماڑا مستری وی نہ کسے نوں ملے یار۔
اگلے نے اپنے پنڈ نہیں جانا۔ ہیں؟ اگلے نے ایڈی دور اپنے پنڈ جانا۔
کوئی نہیں استاد، ہجے نہیں تینوں کوئی خطرہ، جدن تینوں اسیں پیسے دینے، اودن تینوں خطرہ۔ تے مادیاں مودیاں بابے دانا دونا کھا کے وڑ گئیاں اندر۔ تے کہندے آہ وی دے دینیاں آپاں، کئیاں بہت ویڈیو چ آ، تے باقی ٹائم ای نہیں لگدا جان دا، وی ایہناں نوں چھڈ کے آئیے، اوہناں نوں دے آئیے بھائی۔ اوہ اک لو برڈ آؤندے آ۔ باقی تسیں وی دسیو جے آپاں جیہڑا وی ایداں برڈ جیہڑا رہ سکدا، سروائیو کر سکدا گرمی سردی دے وچ، اوہ والا رکھاں گے۔ ایداں دے نہ ہون جیہڑے دھپے بھج جاندے۔ سریر دے جو سند سودے سارے کھلار تے، چنگے بندے یار تسیں۔ لاڈی آ یار اپر آ ڈھکن، کوئی چڑھوگا بندہ؟ ہیگا جگرے والا؟
ਔਰ ਉੱਤੇ ਚੜ੍ਹ ਕੇ ਰੱਖਣਾ ਢੱਕਣ।
ਤੂੰ ਜਿਗਰੇ ਵਾਲਾ ਈ ਆ, ਤੂੰ ਬਿਨਾਂ ਜਿਗਰੇ ਤੋਂ ਆ।
ਮੈਂ ਬਿਨਾਂ ਜਿਗਰੇ ਤੋਂ ਭਰਾਵਾ।
ਯਾਰ ਤਾਂ ਚੜ੍ਹ ਉੱਤੇ ਚੜ੍ਹ ਦੇਣਾ ਆਖਿਆ।
ਉਹ ਯਾਰ ਇਹ ਗਲਤੀ ਹੋ ਗਈ, ਇਹਨੂੰ ਪੌੜੀ ਚਾਹੀਦੀ ਸੀ। ਤੇ ਲੋ ਵੀ ਬਾਬਿਓ, ਕੰਮ ਸਮਾਪਤ ਹੀ ਆ। ਜੇ ਇੰਨੀ ਕੁ ਵੀਡੀਓ ਆਊਗੀ, ਛੋਟਾ ਨਿੱਕਾ ਪੁੱਕਾ ਜਿਹਾ ਹੀ ਆਊਗਾ ਕੰਮ, ਬਾਹਲੀ ਵੱਡੀ ਤਾਂ ਵੀਡੀਓ ਅੱਜ ਬਸ ਕੰਮਾਂ ਕੁੰਮਾਂ 'ਚ ਇੱਦਾਂ ਹੀ ਲੰਘ ਗਿਆ। ਗਰਮੀ ਬਹੁਤ ਸੀ, ਮੇਨ ਗੱਲ ਇੱਥੇ ਆ, ਹੁਮਸ ਜਿਹੀ ਸੀਗੀ ਤੇ ਨਹੀਂ ਬਣਾ ਹੋਈ ਵੀਡੀਓ। ਤੇ ਜਿੰਨੀ ਕੁ ਵੀਡੀਓ ਬਣਾਈ ਆ ਬਸ ਓਨੀ ਕੁ ਦੇ ਸਵਾਦ ਲਓ। ਤੇ ਆਹ ਚੀਨਾ ਚੀਨਾ ਵੀ ਭਰ ਚੱਲਾ ਹਨਾ, ਥੱਲਿਓਂ ਮਾੜਾ ਮੋਟਾ ਹੀ ਰਹਿ ਗਿਆ ਬਸ। ਤੇ ਇਹਨੂੰ ਆਪਾਂ ਦੂਸਰਾ ਦਸਰਾ ਯੂਜ਼ ਕਰ ਸਕਦੇ ਆ ਜੇ ਪਰ ਇਹਨੇ ਨਾ ਸਿੱਟੇ ਤਾਂ। ਇਹ ਕਬੂਤਰ ਜਮਾਂ ਨਹੀਂ, ਇੰਚ ਨਹੀਂ ਹਿੱਲਦਾ। ਇਹ ਵੀ ਹੋ ਗਿਆ ਆਪਣਾ, ਡੱਬਾ ਵੀ ਹੋ ਗਿਆ, ਇਹਨਾਂ ਨੂੰ ਪੱਟ ਲੈਂਦੇ ਇੱਕ ਵਾਰੀ। ਜੇ ਗਾਂਹ ਦੂਸਰਾ ਦਸਰਾ ਛੱਡੀਆਂ ਤਾਂ ਇਹਨੂੰ ਛੱਡਾਂਗੇ ਜੇ ਬਾਜ਼ੀਆਂ ਹੋਈਆਂ ਤਾਂ। ਬਾਕੀ ਜਿਹੜੇ ਵੀ ਵੀਰ ਪੋਸਟਾਂ ਸ਼ੇਅਰ ਕਰਦੇ ਆ ਕਿ ਬੈਨ ਹੋ ਗਈ, ਆਹ ਹੋ ਗਿਆ, ਇਹ ਹੋ ਗਿਆ, ਵੀਰੇ ਉਹ ਬੰਦ ਕਰ ਦਿਓ। ਉਹ ਇੰਨਾ ਨਹੀਂ ਫੈਲਿਆ ਜਿੰਨਾ ਆਪਾਂ ਹੀ ਫੈਲਾਤਾ ਗਰੁੱਪਾਂ 'ਚ ਪਾ ਪਾ ਕੇ। ਤੇ ਉਹ ਗਲਤ ਗੱਲ ਆ, ਉਹ ਬਾਹਲਾ ਨਾ ਸ਼ੇਅਰ ਕਰਿਆ ਕਰੋ। ਜਿੱਥੇ ਤੱਕ ਆ ਗਿਆ ਉੱਥੇ ਹੀ ਨੱਪ ਦਿਆ ਕਰੋ ਉਹਨੂੰ। ਉਹ ਗਾਂਹ ਦੀ ਗਾਂਹ ਪਾਈ ਜਾਂਦੇ, ਪਾਈ ਜਾਂਦੇ ਤਾਂ ਉਹ ਆਪ ਹੀ ਵਾਇਰਲ ਹੋਈ ਜਾਂਦੀਆਂ ਹਨਾ। ਉਹ ਚੀਜ਼ ਨਾ ਕਰੋ। ਇੱਕ ਮਰੇ ਕਬੂਤਰਾਂ ਦੀ ਵੀਡੀਓ ਨਾ ਪਾਇਆ ਕਰੋ, ਜ਼ੋਰ ਲੱਗੇ ਕਬੂਤਰਾਂ ਦੀ ਵੀਡੀਓ ਨਾ ਪਾਇਆ ਕਰੋ, ਇੰਸਟਾਗ੍ਰਾਮ ਤੇ, ਯੂਟਿਊਬ ਤੇ, ਕਿਤੇ ਵੀ ਨਾ ਪਾਇਆ ਕਰੋ। ਇੱਕ ਸਿਰਿੰਜ ਰਾਹੀਂ ਆਪਾਂ ਪਾਣੀ ਦਿੰਦੇ ਆ, ਮੈਂ ਵੀ ਦਿਖਾ ਦਿੰਦਾ ਹੁੰਦਾ ਸੀ ਸਿਰਿੰਜ ਨਾਲ ਪਾਣੀ, ਉਹ ਵੀ ਨਾ ਦਿਖਾਇਆ ਕਰੋ। ਨਲਕੀਆਂ ਲੈ ਲਓ ਜੇ ਦਿਖਾਉਣੀਆਂ ਹੀ ਆ ਹਨਾ, ਤੇ ਉਹਦਾ ਵੀ ਨੁਕਸਾਨ ਹੀ ਆ। ਤੇ ਇਹ ਚੀਜ਼ਾਂ ਤੋਂ ਆਪਾਂ ਦੂਰ ਰਹੀਏ ਤੇ ਮੇਰੇ ਹਿਸਾਬ ਨਾਲ ਫੇਰ ਹੀ ਗੇਮ ਬਚਣੀ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ। ਤੇ ਇੱਕ ਲੱਤਾਂ ਖਿੱਚਣੀਆਂ ਬੰਦ ਕਰੀਏ ਆਪਾਂ ਕਿਸੇ ਦੀਆਂ ਹਨਾ, ਕਿਉਂਕਿ ਹਰ ਕਿਸੇ ਨਾਲ ਵੀ ਧੱਕਾ ਹੋ ਸਕਦਾ ਜਾਂ ਕਿੱਦਾਂ ਵੀ ਆ, ਖੜ੍ਹਿਆ ਕਰੋ ਨਾਲ। ਤੇ ਜਿਹੜੀ ਆਹ ਚੀਜ਼ ਆਪਾਂ ਇੱਕ ਦੂਜੇ ਦੀਆਂ ਪੋਸਟਾਂ ਚੱਕ ਚੱਕ ਪਾਈ ਜਾਂਦੇ ਆ, ਇੱਥੇ ਆਹ ਹੋਇਆ, ਉੱਥੇ ਆਹ ਹੋਇਆ, ਇੱਧਰੋਂ ਬੈਨ ਹੋ ਗਈ, ਉਹ ਚੀਜ਼ਾਂ ਬੰਦ ਕਰ ਦਿਓ। ਕਿਉਂਕਿ ਇਹ ਕੁਛ ਕੁ ਬੰਦੇ ਆ ਜਿਹੜੇ ਲਾਗ ਡਾਟ ਵਾਲੇ, ਜਿਹੜੇ ਇੱਦਾਂ ਪਾਉਂਦੇ ਪਏ ਆ, ਜਿਹੜੇ ਬੰਦ ਕਰਾਉਣਾ ਚਾਹੁੰਦੇ ਕੰਮ ਨੂੰ। ਤੇ ਹੈਗੇ ਆਪਣੇ ਹੀ ਕਬੂਤਰਬਾਜ਼ ਭਰਾ ਆ ਕੁਛ ਕੁ ਵਿੱਚੋਂ, ਜਿਹੜੇ ਇਹ ਚੀਜ਼ ਨੂੰ ਬੰਦ ਕਰਾਉਣਾ ਚਾਹੁੰਦੇ ਹਨਾ, ਕੋਈ ਬੇਗਾਨਾ ਬੰਦਾ ਨਹੀਂ ਹੈਗਾ। ਤੇ ਕਿਉਂਕਿ ਜਿਹਨੂੰ ਇਸ ਗੇਮ ਬਾਰੇ ਪਤਾ ਉਹੀ ਪੰਗਾ ਲਊਗਾ। ਬਾਕੀ ਜਿਹੜੇ ਗਰੁੱਪਾਂ 'ਚ ਇੱਦਾਂ ਦੀਆਂ ਵੀਡੀਓ ਸ਼ੇਅਰ ਕਰਦੇ ਆ, ਉਹਨਾਂ ਨੂੰ ਬਕਾਇਦਾ ਅਨਫੋਲੋ ਹੀ ਕਰ ਦਿਆ ਕਰੋ, ਕੱਢ ਦਿਆ ਕਰੋ, ਠੀਕ ਹੈ, ਗਰੁੱਪ ਦੇ ਵਿੱਚੋਂ। ਜਿਹੜੇ ਇੱਦਾਂ ਦੀਆਂ ਪੋਸਟਾਂ ਪਾਉਂਦੇ ਆ ਕਿ ਬੈਨ ਹੋ ਗਈ, ਜੋ ਹੋ ਗਈ ਹਨਾ। ਆਪਾਂ ਆਪਣੀਆਂ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ, ਉਹ ਕਿਤੇ ਨਾ ਕਿਤੇ ਕੰਮ ਖਰਾਬ ਹੋ ਜਾਣਾ। ਕਰਦੇ ਆਪਣੇ ਹੀ ਬੰਦੇ ਪਏ ਆ ਵਿੱਚੋਂ, ਠੀਕ ਆ, ਜਿਨ੍ਹਾਂ ਨੇ ਸ਼ੌਂਕ ਕਰਨਾ ਉਹਨਾਂ ਦਾ ਵੀ ਵਿਚਾਰਿਆਂ ਦਾ ਖਰਾਬ ਹੋਣ ਡਿਆ ਨਾ। ਹੋਣਾ ਤੇ ਚਲੋ ਕੀ ਆ, ਕੁਛ ਨਹੀਂ ਹੋਣਾ ਹੈਗਾ। ਇਹ ਗੇਮ ਸਦੀਆਂ ਪੁਰਾਣੀ ਰਾਜੇ ਮਹਾਰਾਜਿਆਂ ਦੇ ਟਾਈਮ ਦੀ ਚੱਲਦੀ ਆਈ ਆ, ਉਦੋਂ ਨਹੀਂ ਬੰਦ ਹੋਈ ਤਾਂ ਹੁਣ ਕਿੱਥੇ ਹੋ ਜੂਗੀ। ਪਰ ਇੰਨਾ ਵੀ ਚਲੋ ਰੁਕਾਵਟਾਂ, ਸੀਜ਼ਨ ਖਰਾਬ ਹੋ ਗਿਆ। ਕਈ ਭਰਾਵਾਂ ਨੇ ਬਾਜ਼ੀਆਂ ਕਰਾਉਣੀਆਂ ਸੀ, ਇੰਨਾ ਸ਼ੌਂਕ ਹੁੰਦਾ ਨਾ ਪਿੰਡ 'ਚ, ਸਮਾਨ ਵੀ ਲਿਆਂਦੇ, ਮੋਟਰਸਾਈਕਲ ਲਿਆਂਦੇ, ਆਪਾਂ ਵੀ ਸਾਰਾ ਬੁੱਕ ਕਰਾਇਆ ਸੀ, ਸਾਰਾ ਕੁਛ ਗਿਆ ਹਨਾ, ਕੈਂਸਲ ਕਰਨੀ ਪੈ ਗਈ, ਨਹੀਂ ਤਾਂ ਕਿੱਥੇ ਨਜ਼ਾਰਾ ਵੱਜਣਾ ਸੀ, ਪੂਰੀ ਰੌਣਕ ਲੱਗਣੀ ਸੀ ਇੱਥੇ। ਤੇ ਠੀਕ ਆ ਬਾਬਿਓ, ਹਨਾ, ਆਹ ਵੀਡੀਓ ਅੱਜ ਲਈ ਇੰਨੀ ਕੁ ਆ। ਤੇ ਜੇ ਮੈਂ ਕੁਛ ਗਲਤ ਬੋਲਿਆ ਹੋਵੇ ਤੇ ਹੱਥ ਜੋੜ ਕੇ ਸੋਰੀ ਆ ਸਾਰੇ ਭਰਾਵਾਂ ਤੋਂ। ਤੇ ਬਾਕੀ ਆਪਣਾ ਆਪਣਾ ਰਿਵਿਊ ਜ਼ਰੂਰ ਦਿਓ ਵੀ ਇਹ ਗੱਲ ਸਹੀ ਕਹੀ ਆ ਜਾਂ ਗਲਤ ਕਹੀ ਆ, ਵੀ ਪੋਸਟਾਂ ਨਾ ਪਾਈਏ ਤਾਂ ਵਧੀਆ ਗੱਲ ਆ। ਬਾਕੀ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਡੇ ਸਾਰੇ ਵੀਰਾਂ ਦੇ ਮੈਂ ਕਮੈਂਟ ਪੜ੍ਹਦਾ ਹੁੰਨਾ। ਤੇ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ, ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।